ਦੇਖੋ ਸਭ ਤੋਂ ਪਹਿਲਾਂ ਭਗਵਾਨ ਤਮਾਨ ਦੀਆ ਭਗਵਾਨ ਤਮਾਨ ਦੀਆ ਚੀਕਾ ਕਢਾਉਣੀਆਂ ਸੀ ਚੀਕਾ ਚੀਕਾ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ ਸਭੀ ਦਾ ਸਭ ਜਿੰਦਾਬਾਦ ਭਗਵੰਤ ਸਿਆ ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿ ਕੇ ਚੱਲਿਆ ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਹ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾ ਇਹਦੀ ਹੈ ਇਸ ਤਰੀਕੇ ਨਾਲ ਨਿਕਲ ਗਿਆ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ ਔਰ ਸਿੱਟ ਦਾ ਲੈਵਲ ਹੁਣ ਉਤੋਂ ਥੱਲੇ ਨੂੰ ਆਈ ਜਾਂਦਾ ਹੁਣ ਕੁਝ ਅਫਸਰ ਲਾਏ ਆ ਚਲੋ ਮੈਨੂੰ ਖੁਸ਼ੀ ਆ ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ ਸਾਨਹੋ ਮਗਰ ਆਪ ਤਾਂ ਬੜਿਆ ਨਹੀਂ ਚਲੋ ਇਸ ਗੱਲ ਦੀ ਮੈਨੂੰ ਤਸੱਲੀ ਹੈ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ ਉੱਥੇ ਇੱਕ ਐਸਪੀ ਲਾਇਆ ਭਾਵੇਂ ਅਫਸਰ ਜੂਨੀਅਰ ਆ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ ਔਰ ਮੈਂ ਬੜਾ ਸਪਸ਼ਟਾ ਜੀ ਵੇਖੋ ਹਾਲਾਤ ਵੇਖ ਲਓ ਕਾਨੂੰਨ ਦਾ ਕਾਨੂੰਨ ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ ਇਹ ਸਾਰੇ ਫੈਸਲਿਆਂ ਤੇ ਪਹਿਲਾ ਟਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ ਉਹ ਇਹ ਨਹੀਂ ਮੰਨਦੇ ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਣ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ ਕੇਜਰੀਆ ਨੂੰ ਮੇਰੇ ਯਾਰ ਨੂੰ। ਉਹ ਤਾਂ ਜਾਂਦਾ ਨਹੀਂ। ਮੈਨੂੰ ਸੱਤ ਵਾਰੀ ਸੱਦਿਆ। ਕੱਲਾ ਸ਼ਹੀਦ ਦੀ ਦਿਹਾੜੇ ਤੇ ਨਹੀਂ ਮੈਂ ਆਇਆ ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ। ਬਾਕੀ ਜਿੰਨੀ ਵਾਰੀ ਮੈਂ ਸੱਦਿਆ ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸੇਟਾਂ ਦਾ ਹਾਲ ਵੇਖ ਲਓ ਕਿੰਨੀ ਪੋਲੀਟਿਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ ਥਾਣੇਦਾਰ ਦਿੰਦੇ ਹੁੰਦੇ ਪਰਚਾ ਸਾਨੂੰ ਜੇ ਉਹ ਡੀਜੀਪੀ ਨੇ ਪਰਚਾ ਦਿੱਤਾ ਉਹ ਡੀਜੀਪੀ ਚਟੋਫਾ ਦਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਟ ਸ਼ੀਟ ਕਰਤਾ ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸੇਟ ਅਕੈ ਮੈਂ ਪੇਸ਼ ਹਾਂ ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇਹਦੇ ਪਰਚਾ ਨਹੀਂ ਬਣਦਾ ਇਹ ਗਲਤ ਕੰਮ ਹੈ ਹੁਣ ਵੇਖੋ ਨਵੀਂ ਸਿੱਟ ਬਣ ਗਈ ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ ਸੀਨੀਅਰਟੀ ਤੇ ਨਹੀਂ ਪਹਿਲਾਂ ਅਫਸਰ ਸੀਨੀਅਰ ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵਾਨ ਤੁਮਾਨੂੰ ਕੁਛ ਕਰਨ ਦੇ ਲੱਗੂ ਆਪ ਦੀ ਪੋਸਟਿੰਗ ਦਾ ਫਿਕਰ ਰੱਖੂ ਮੈਨੂੰ ਫਿਕਰ ਕੋਈ ਨਹੀਂ ਅਫਸਰशाही ਬਦਲੀ ਗਈ ਹੈ ਕੀ ਲੱਗਦਾ ਕਿ ਸਵਾਲਾਂ 'ਚ ਵੀ ਕੋਈ ਬਦਲਾ ਆਇਆ ਗਈ ਤੁਸੀਂ ਆਪ ਜਾਣੇ ਹੋ ਅਫਸਰਚਾਈ ਨੂੰ ਕਿੰਨੀ ਵਾਰੀ ਤਾਂ ਬਦਲਿਆ ਕਦੇ ਸੁਣਿਆ ਪਹਿਲਾਂ 5 6 ਚੇਕਾ ਬਣ ਗਿਆ ਔਰ ਸ਼ੁਕਰੀਮ ਕੋਟ ਦਾ ਆਰਡਰ ਹੈ ਨਾ ਤੇ ਕਿ ਇਹ ਜਿੰਨੀਆਂ ਵੀ ਸਟਾਫ ਨੇ ਏਜੰਸੀਆਂ ਨੇ ਇਹ ਕੇਜ ਪੈਰਟ ਨੇ ਤੋਤੇ ਨੇ ਸਰਕਾਰਾਂ ਦੇ ਹੁਣ ਚੱਲਿਆਂ ਭਾਈ ਉਹਨਾਂ ਕੋਲ ਹੁਣ ਚੋਰੀ ਉੱਤੋਂ ਕਿਹੜੀ ਪੈਂਦੀ ਆ ਨਹੀਂ ਪੈਂਦੀ ਉਹ ਕੀ ਕਹਿੰਦੇ ਆ ਨਹੀਂ ਕਹਿੰਦੇ ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਬੁੱਲ ਜਾਇਓ ਇਸ ਲਈ ਭਰਾਵਾ ਹਾਂਜੀ ਉਹ ਜਦੋਂ ਜਿਹੜਾ ਭਗਵੰਤਮਾਨ ਦੇ ਰੋਜ਼ ਗੱਲ ਪਵੇ ਨਾ ਉਹਨੂੰ ਕਿਸੇ ਝੂਠੇ ਕੇਜ 'ਚ ਤਾਂ ਬਚਾਉਣਗੇ ਮੈਂ ਕਿਹੜਾ ਕਹੀ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲਿਓ ਨਾ ਜਿਹੜੇ ਰਾਤ ਦੇ ਹਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨੇ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ 'ਚ ਪਾ ਦਿੱਤਾ ਕੇਜਰੀਵਾਲ ਸਾਹਿਬ ਵਿਦਾਊਟ ਮਫਲਰ ਹੋ ਕੇ ਮਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਐਲਾਈਅੰਸ ਤਾਂ ਹੋ ਗਿਆ ਪਾਹੀ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖਹਿਰਾ ਸਾਹਿਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ واਸ਼ਿੰਗ ਮਸ਼ੀਨ ਚੋਂ ਨਿਕਲ ਗਏ ਹੁਣ ਐ ਦੁੱਧ ਧੋਤੇ ਹੋ ਕੇ ਲੈਨ ਚ ਪਾਰਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ ਜਿਹੜਾ ਸੱਚੂ ਬੰਦਾ ਕਰਦਾ ਉਹ ਭਰਾਵਾਂ ਸਿੱਟਾ ਵੇ ਸਿੱਟਾ ਨਿਕਲ ਰਹੀਆਂ ਸਿੱਟਾ ਦਾ ਨਿਕਲਣਾ ਹੀ ਕੋਈ ਸਿੱਟਾ ਨਿਕਲ ਰਿਹਾ ਕੋਟਾ ਨੇ ਫੈਸਲੇ ਦੇ ਦਿੱਤੇ ਹਨ ਮਗਰ ਮੈਂ ਨਾ ਮੰਨਦਾ ਤੇ ਇਲਾਜ ਕੋਈ ਇਤਲੀ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ-ਜਵਾਬ ਕਰ ਲਿਓ ਨਹੀਂ ਆਇਆ ਤੇ ਫਿਰ ਤੇ ਮਿਲਾਂਗੇ ਕਦੇ ਫਿਰ ਮਹੀਨੇ ਨੂੰ ਮਿਲਾਂਗੇ ਦੂਆ ਨੂੰ ਮਿਲਾਂਗੇ ਤਿੰਨਾ ਨੂੰ ਮਿਲਾਂਗੇ ਮਗਰ ਮੈਂ ਭਗਵੰਤਵਾਲ ਨੂੰ ਆ ਭਣੀ ਭਾਈ ਆ ਮਾਈਕ ਫੜੋ ਭਗਵੰਤਵਾਲ ਨੂੰ ਝੋਛ ਲਿਆ ਹੌਲ ਕਰਦੀ ਕਲਾ ਜੀ ਕਹਿੰਦਾ ਕਿ ਅਸੀਂ ਹੁਣ ਇਕੱਲੇ ਚੋਂ ਲੜਨਾ ਕੀ ਉਹਨਾਂ ਨਾਲ ਸਰਕਾਰ ਦੇ ਮਾਰਾ ਪੀਲਾ ਪਹਿਲਾਂ ਤੋਂ ਡੀਆਈਜੀ ਆਫਿਸ ਗਿਆ ਹੁਣ ਪੁਲਿਸ ਲਾਈਨ ਹੈ ਉਰੇ ਬੈਰਗੇਡਿੰਗ ਕਰਦੀ ਹੈ ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦੇਖਦੇ ਹੋ ਕਬਰਾਟ ਹੈ ਨਾ ਕੇਜਰੀਆਲ ਨੂੰ ਕਬਰਾਟ ਨੇ ਭਗਵੰਤ ਮਾਨ ਨੂੰ ਮੈਨੂੰ ਲੱਗਦਾ ਕੇਜਰੀਆਲ ਨੂੰ 18 ਨੂੰ ਸੱਦਿਆ ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ ਫਰਕ ਇਹਨਾਂ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਬਿਪਾਸਨਾ ਤੇ ਬੈਠਣ ਲੱਗਿਆ ਭਾਈ ਸਾਡੀ ਤਾਂ ਬੱਸ ਪਛਦਾ ਕੋਈ ਨਹੀਂ ਤਾਂ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬੰਦੇ ਆ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਇੱਧਰ ਵੀ ਰਾਜੀ ਉਧਰ ਅੰਦਰ ਵੀ ਰਾਜੀ ਜਿੱਥੇ ਰੱਖਦਾ ਰੱਬ ਦੇ ਰੱਗ 'ਚ ਰਹਿਣਾ ਹਾਂਜੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਅਗਲੇ ਇਹ ਵਰਕਰ ਅੱਧੀ ਕਲਾ ਜਿਹੜੇ ਵੇਖ ਇੰਨੀ ਠੰਡ 'ਚ ਆਏ ਨੇ ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾਂ ਦਾ ਇਹ ਜਰਨੈਲ ਬੰਦੇ ਨੇ ਬੜੀਆ ਕੰਮ ਕਰੀਦਾ ਔਰ ਭਗਵਾਨ ਸვენ ਮਾਣੂ ਇੱਕੋ ਵੰਦੀਆ ਪਰ ਇਹ ਸੀਟ ਸਦਾ ਨਹੀਂ ਰਹਿੰਦੀ ਤੇ ਜਦੋਂ ਤੇਰੀ ਵਾਰੀ ਆਈ ਹੈ ਨਾ ਵੇਖਿਆ ਇੰਤਰਾ ਵੱਟੋ ਵੱਟ ਭਜਾਵਾਂਗੇ ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ ਮਲਾਂ ਦਾ ਤੂੰ ਤਾਂ ਅੱਗੇ ਇਲਾਜ ਕਰਾਉਂਦਾ ਫਿਰਦਾ ਕਹਿੰਦੇ ਤਾਂ ਲਿਬਰ ਲੋਵਰ ਬਹਿ ਗਿਆ ਈ ਘਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਂਗੀ ਜਿੱਤਨੀ ਹਣ ਮੈਨੂੰ ਜਾਣ ਲੈਣ ਦਿਓ ਨਹੀਂ ਨਹੀਂ ਬੇਨਤੀ ਸੁਣ ਲੈ ਮੇਰੀ ਦੇਖੋ ਮੈਂ ਕਾਨੂੰਨ ਦਾ ਸਤਿਕਾਰ ਕਰਦਾ ਸਿੱਟਾ ਵੇ ਸਿੱਟਾ ਰਹਿਣ ਤਾਂ ਵੀ ਸਤਕਾਰ ਕਰਦਾ ਮੈਂ ਤਾਂ ਸ਼ੀਨਾ ਸਾਹਿਬ ਦਾ ਦੇਖੋ ਉਹਦੇ ਨੇ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਕੱਲੇ ਦਾਸ ਨੂੰ ਛੱਡਿਆ ਤੁਹਾਨੂੰ ਤਾਂ ਨਹੀਂ ਛੱਡਿਆ 29 ਨੂੰ ਰਿਟਾਇਰ ਹੋ ਗਏ ਸੀ 30 ਨੂੰ ਦਾਸ ਨੂੰ ਛੱਡ ਲਿਆ ਮੈਨੂੰ ਤਾਂ ਕੋਬੀ ਕੋਬੀ ਵੀ ਭਲਾਈ ਸੀ ਕਿਸੇ ਨੇ ਖਬਰ ਵੀ ਲਾ ਲਈ ਕਿਸੇ ਨੇ ਕੋਕੀ ਕੋ ਖਵਾਤਾ ਸੀ ਮੈਨੂੰ ਫਿਰ ਹੁਣ ਜਿੰਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਉਹ ਵਿਚਾਰੇ ਦੀ ਚਾਰਟ ਸ਼ੀਟ ਹਲੇ ਤੱਕ ਨਹੀਂ ਫਾਈਲ ਹੋਈ ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਉਹ ਪ੍ਰਧਾਨ ਮੰਤਰੀ ਤੇ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ ਜੇ ਫਾਈਲ ਹੋ ਜੂ ਤੇ ਗਿਵਨ ਟੇਕ ਵੀ ਸਾਹਮਣੇ ਆ ਕਿਉਂ ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ ਕਿਉਂ ਇਤਿਹਾਸਿਕ ਅਮਰ ਅਮਰ ਰੋੜਾ ਇਹ ਅਮਰ ਰੋੜਾ ਨੂੰ ਕੈਦ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਿਆ ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ ਕਿਵੇਂ ਦੇਖਦੇ ਹੋ ਦੇਖੋ ਕਾਨੂੰਨ ਦੇ ਉੱਤੋਂ ਕੋਈ ਨਹੀਂ ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਡਰਪ ਹੋਣੀ ਚਾਹੀਦੀ ਹੈ ਇਹ ਕਾਨੂੰਨ ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦਾ ਔਰ ਜਿਵੇਂ ਮੈਂ ਇਹ ਗੇਨਤੀ ਕਰਦਾ ਹਾਂ ਥੋਡੇ ਰਾਈ ਕਿ ਨਾ ਤਾਂ ਉਹਨੂੰ ਝੰਡਾ ਲਾਉਣਾ ਚਾਹੀਦਾ ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸ਼ਟਾ ਤੇ ਉਹਦੀ ਮੈਂਬਰਸ਼ਿਪ ਡਿਸਕਵালিਫਾਈ ਹੋਣੀ ਜਿਹਦੇ ਕੋਲ ਲਾਅ ਇਜ਼ ਅਬੋਵ ਆਲ ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮੈਂ ਤੁਹਾਨੂੰ ਦੱਸਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾਲ ਲਰਾਵੇ ਕਿਉਂਕਿ ਇਹ ਜੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਜਾਂਚ ਨਾਮਦਿਰ ਕੇ ਆ ਸਕਦੀ ਮੁੱਖ ਮੰਤਰੀ ਥੈਂਕ ਯੂ ਮੁੱਖ ਮੰਤਰੀ ਮੈਂ ਦੱਸਾਂ ਤਾ ਬਿਕਮ ਸਿੰਘ ਮਜੀਠੀਆ ਐ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਲਈ ਪਹੁੰਚੇ ਨੇ ਔਰ ਕਾਫੀ ਖਰਚਾ ਵੀ ਬਿਕਮ ਸਿੰਘ ਮਜੀਠੀਆ ਨੇ ਦਿਟਾਇਆ ਹੈ ਕਿ ਅੱਜ ਜੇਕਰ ਪੁਲਿਸ ਅੰਦਰ ਬਿਠਾਲੇਗੀ ਤਾਂ ਵੀ ਤਿਆਰ ਆ ਕਿਉਂਕਿ ਇਹ ਬਦਲਾਕੂਰੀ ਦੀ ਰਾਜਨੀਤੀ ਹੈਗੀ ਆ ਇਹ ਸਾਫ ਤੌਰ ਤੇ ਸਵਾਲ ਚੱਕਿਆ ਗਿਆ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਤੋਂ ਇਹ ਵਿਕਰਮ ਸਿੰਘ ਮਜੀਠੀਆ ਦਾ ਕਾਫਲਾ ਜਦੋਂ ਵਿਕਰਮ ਸਿੰਘ ਮਜੀਠੀਆ ਪਹੁੰਚੇ ਨਹੀਂ ਲੇਕਿਨ ਵੱਡੀ ਗੱਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਵਰਕਰ ਇਕੱਠੇ ਹੋਏ ਨੇ ਤੇ ਉਹਨਾਂ ਦੇ ਹੌਸਲਾ ਔਰ ਸਾਫ ਤੌਰ ਤੇ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਔਰ ਇਹ ਸਵਾਲ ਜਰੂਰ ਜਿਹੜਾ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਚੱਕਿਆ ਗਿਆ ਕਿ ਜੇਕਰ ਅੱਜ ਐਸਆਈਟੀਵੀ ਅੰਦਰ ਬਿਠਾਉਗੀ ਤੇ ਕੋਈ